ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਕਰਦੀ ਹਾਂ। ਖਬਰ ਸਾਹਮਣੇ ਆ ਰਹੀ ਹੈ ਮਾਨਸਾ ਤੋਂ, ਜਿੱਥੇ ਕਿ ਉੱਘੀ ਸਮਾਜ ਸੇਵਿਕਾ ਮੈਡਮ ਜੀਤ ਦਈਆ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੋਹੜੀ ਮੇਲਾ ਕਰਵਾਇਆ ਗਿਆ। ਮੈਡਮ ਜੀਤ ਦਈਆ ਇੱਕ ਸਿਲਾਈ ਸੈਂਟਰ ਦੇ ਜ਼ਰੀਏ ਬੇਰੁਜ਼ਗਾਰ ਧੀਆਂ ਨੂੰ ਸਿਲਾਈ ਕਢਾਈ ਸਿਖਾ ਆਪਣੇ ਪੈਰਾਂ ਤੇ ਖੜ੍ਹਾ ਕਰ ਰਹੀ ਹੈ। ਉੱਥੇ ਹੀ ਇਸ ਮੇਲੇ 'ਚ ਇਲਾਕੇ 'ਚ ਨਾਮਣਾ ਖੱਟਣ ਵਾਲੀਆਂ ਧੀਆਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਪੰਜਾਬੀ ਲੋਕ ਗਾਇਕ ਪ੍ਰਸਿੱਧ ਜੋੜੀ ਬਲਵੀਰ ਚੋਟੀਆਂ ਅਤੇ ਜੈਸਮੀਨ ਚੋਟੀਆਂ ਨੇ ਸੱਭਿਆਚਾਰਕ ਗੀਤਾਂ ਅਤੇ ਲੋਕ ਬੋਲੀਆਂ ਰਾਹੀਂ ਪ੍ਰੋਗਰਾਮ ਦਾ ਰੰਗ ਬੰਨ੍ਹਿਆ। ਆਓ ਦੇਖਦੇ ਹਾਂ ਮਾਨਸਾ ਤੋਂ ਗੁਰਪ੍ਰੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ।
ਹਾਂਜੀ ਸਰ, ਜਿੰਨੇ ਵੀ ਅੱਜ ਇੱਥੇ ਆਏ ਨੇ ਆਪਣੇ ਮਤਲਬ ਲੋਹੜੀ ਧੀਆਂ ਦੀ ਤੇ, ਤਾਂ ਮਤਲਬ ਲੋਹੜੀ ਧੀਆਂ ਦੀ ਅਸੀਂ ਹਰ ਸਾਲ ਹੀ ਮਨਾਉਂਦੇ ਹਾਂ। ਇਸ ਵਾਰ ਸਾਡਾ ਚੌਥਾ ਮੇਲਾ ਸੀਗਾ ਲੋਹੜੀ ਧੀਆਂ ਦੀ ਦਾ। ਔਰ ਜਿੰਨੀਆਂ ਵੀ ਬੱਚੀਆਂ ਸਾਡੇ ਕੋਲੇ ਸਿਲਾਈ ਸੈਂਟਰ ਦੇ ਵਿੱਚ ਸਾਡੇ, ਜਿਵੇਂ ਕਿ ਪਹਿਲਾਂ ਲੋਕਲ ਮਾਨਸਾ ਦੇ ਵਿੱਚ ਸੀਗੇ, ਹੁਣ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੇ ਹਨ, ਜਿਵੇਂ ਕਿ ਮਤਲਬ ਕੁਝ ਪਿੰਡਾਂ 'ਚ ਨੇ, ਕੁਝ ਸ਼ਹਿਰਾਂ 'ਚ ਨੇਗੇ। ਉਹਨਾਂ ਬੱਚੀਆਂ ਦੇ ਵਿੱਚ ਜੋ ਲੋੜਵੰਦ ਬੱਚੀਆਂ ਨੇਗੀਆਂ, ਕੁਝ ਅਨਾਥ ਬੱਚੀਆਂ ਹੈਗੀਆਂ ਨੇਗੀਆਂ, ਜੋ ਮਤਲਬ ਬਾਹਰ ਜਾ ਕੇ ਕੰਮ ਨਹੀਂ ਸਿੱਖ ਸਕਦੀਆਂ, ਤੇ ਉਹਨਾਂ ਨੂੰ ਆਤਮ ਨਿਰਭਰ ਕਰਨ ਵਾਸਤੇ ਪਹਿਲਾਂ ਅਸੀਂ ਸਿਲਾਈ ਮਤਲਬ ਕਿ ਉਹਨਾਂ ਨੂੰ ਜਿੰਨਾ ਹੈਗਾ ਗਾ ਮਤਲਬ ਟ੍ਰੇਨਿੰਗ ਦਿੰਦੇ ਹੈਗੇ ਆ। ਟ੍ਰੇਨਿੰਗ ਦੇਣ ਤੋਂ ਬਾਅਦ ਉਹਨਾਂ ਨੂੰ ਆਤਮ ਨਿਰਭਰ ਬਣਾਉਂਦੇ ਹੈਗੇ ਤੇ ਉਹਨਾਂ ਨੂੰ ਸਿਲਾਈ ਮਸ਼ੀਨਾਂ ਤਾਂ ਕਿ ਉਹ ਰੁਜ਼ਗਾਰ ਚਲਾ ਸਕਣ, ਤਾਂ ਉਹਨਾਂ ਨੂੰ ਲੋਹੜੀ ਧੀਆਂ ਦੀ ਮਨਾ ਕੇ ਔਰ ਇੱਥੇ ਹੀ ਸਿਲਾਈ ਮਸ਼ੀਨਾਂ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਜੋ ਬੱਚੀਆਂ ਅੱਗੇ ਆਉਂਦੀਆਂ ਹਨ, ਉਹਨਾਂ ਨੂੰ ਅਲੱਗ ਤੋਂ ਅਵਾਰਡ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ। ਔਰ ਇਸ ਮਤਲਬ ਕਿ ਲੋਹੜੀ ਦੇ ਉੱਪਰ ਜਿੰਨੇ ਵੀ ਸਨਮਾਨ ਹੋਏ ਨੇਗੇ, ਕੁਛ ਐਤਕੀ ਵੱਖਰਾ ਕੀਤਾ ਹੈ। ਜਿਵੇਂ ਸਾਡੇ ਮਤਲਬ ਕਿ ਕੁਛ ਪੱਤਰਕਾਰ ਵੀਰ ਹੈਗੇ ਨੇ ਜੋ ਕਿ ਬਹੁਤ ਹੀ ਜ਼ਿਆਦਾ ਮਤਲਬ ਕਿ ਉਹ ਆਪਣਾ ਅਲੱਗ-ਅਲੱਗ ਸਾਨੂੰ ਅੱਗੇ ਲਿਜਾਣ ਵਾਸਤੇ ਰੋਲ ਨਿਭਾਉਂਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਕੁਛ ਸਾਡੇ ਪੁਲਿਸ ਆਫੀਸਰ ਜੋ ਕਿ ਮਤਲਬ ਜਿਨ੍ਹਾਂ ਦੀਆਂ ਪ੍ਰਮੋਸ਼ਨਾਂ ਹੋਈਆਂ ਹਨ ਔਰ ਬਹੁਤ ਹੀ ਜ਼ਿਆਦਾ ਇਮਾਨਦਾਰ ਹਨ, ਉਹਨਾਂ ਨੂੰ ਇੱਥੇ ਮਤਲਬ ਕਿ ਅਸੀਂ ਮਤਲਬ ਜੋ ਹੈ ਸਨਮਾਨਿਤ ਕੀਤਾ ਗਿਆ ਗਾ ਲੋਹੜੀ ਧੀਆਂ ਦੀ। ਤੇ ਅਸੀਂ ਕਿਸੇ ਦੇ ਨਾਲ ਵੀ ਮਤਲਬ ਕਿ ਫਰਕ ਨਾ ਰੱਖਦੇ ਹੋਏ ਸਾਰਿਆਂ ਨੂੰ ਸਨਮਾਨਿਤ ਕੀਤਾ। ਜੋ ਸੰਸਥਾਵਾਂ ਨੇ ਵਧੀਆ ਕੰਮ ਕਰ ਰਹੀਆਂ ਨੇ, ਜਿਵੇਂ ਕਿ ਆਸਰਾ ਫਾਊਂਡੇਸ਼ਨ, ਨੇਕੀ ਆਪਣਾ ਕੀ ਕਹਿੰਦੇ ਹੁੰਦੇ ਨੇਗੇ, ਕੀ ਨਾਮ ਸੀ ਆਪਣੇ, ਮਾਤਾ ਗੁਜਰੀ ਭਲਾਈ, ਇਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ ਤਾਂ ਕਿ ਜੋ ਵਧੀਆ ਸੰਸਥਾਵਾਂ ਨੇਗੀਆਂ, ਧੀਆਂ ਵਾਸਤੇ ਵਧੀਆ ਕੰਮ ਕਰਦੀਆਂ ਨੇਗੀਆਂ, ਲੋੜਵੰਦਾਂ ਦੀਆਂ ਹਰ ਇੱਕ ਲੋੜ ਨੂੰ ਪੂਰਾ ਕਰਦੀਆਂ ਹਨ, ਤਾਂ ਉਹਨਾਂ ਨੂੰ ਸਨਮਾਨ ਅੱਜ ਇੱਥੇ ਮਤਲਬ ਕੀਤਾ ਗਿਆ ਹੈ।
ਤੁਸੀਂ ਧੀਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਧੀਆਂ ਦੇ ਮਾਪਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਮਤਲਬ ਜਿਨ੍ਹਾਂ ਨੂੰ ਧੀਆਂ ਬੋਝ ਲੱਗਦੀਆਂ ਹਨ, ਉਹ ਸਾਨੂੰ ਇੱਥੇ ਧੀਆਂ ਦੇ ਦੇਣ, ਤਾਂ ਅਸੀਂ ਮਤਲਬ ਕਿ ਉਹਨਾਂ ਦੀ ਪੜ੍ਹਾਈ ਲਿਖਾਈ ਉਹਨਾਂ ਦਾ ਸਭ ਅਸੀਂ ਆਪ ਕਰਾਂਗੇ।
ਨਾਲ ਜੀ। ਮਾਸਟਰ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਸਮਾਗਮ ਕੀਤਾ ਗਿਆ ਧੀਆਂ ਦੀ ਲੋਹੜੀ ਆ ਜਿਹੜੀ, ਅੱਜ ਲੋਕਾਂ ਦਾ ਹੁਣ ਰੁਝਾਨ ਵੱਧਦਾ ਜਾਂਦਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਹੁਣ ਲੋਕ ਜਾਗਰੂਕ ਹੋ ਚੁੱਕੇ ਨੇ। ਅਕਸਰ ਪਹਿਲਾਂ ਤੇ ਹਮੇਸ਼ਾ ਹੀ ਧੀਆਂ ਨਾਲ ਜਿਹੜਾ ਵਿਤਕਰਾ ਕੀਤਾ ਜਾਂਦਾ ਸੀ, ਪਰ ਹੁਣ ਲੋਕ ਬੜੇ ਜਾਗਰੂਕ ਹੋ ਗਏ ਨੇ, ਸੰਸਥਾਵਾਂ ਬੜੀਆਂ ਜਾਗਰੂਕ ਹੋ ਗਈਆਂ ਨੇ, ਵੱਖ-ਵੱਖ ਪ੍ਰੋਗਰਾਮ ਕਰਦੇ। ਜਿਸ ਤਰ੍ਹਾਂ ਮਤਲਬ ਚੌਥੀ ਲੋਹੜੀ ਹੈ ਧੀਆਂ ਦੀ, ਸਾਡੀ ਮਤਲਬ ਸਮਾਜ ਸੇਵਕਾ ਤੇ ਨੈਸ਼ਨਲ ਅਵਾਰਡੀ ਜੀਤ ਦਹੀਆ ਜੀ ਵੱਲੋਂ ਹਰ ਸਾਲ ਧੀਆਂ ਦੀ ਲੋਹੜੀ ਮਨਾਈ ਜਾਂਦੀ ਆ ਤੇ ਇੱਕ ਵੱਖਰੀ ਲੋਹੜੀ ਮਨਾਈ ਗਈ ਹੈ ਧੀਆਂ ਦੀ। ਉਹ ਕਿਵੇਂ? ਕਿਉਂਕਿ ਜਿਹੜੇ ਬੱਚੀਆਂ ਨੇ ਸਮਾਜ 'ਚ ਆਪਣਾ ਰੁਤਬਾ ਕਾਇਮ ਕੀਤਾ, ਜਿਨ੍ਹਾਂ ਨੇ ਵੱਖ-ਵੱਖ ਅਵਾਰਡ ਲਏ ਹੋਣੇ, ਵੱਖ-ਵੱਖ ਖੇਤਰਾਂ 'ਚ ਆਪਣਾ ਪਰਿਵਾਰ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਹਲਕੇ ਦਾ ਨਾਮ ਰੋਸ਼ਨ ਕੀਤਾ ਗਾ, ਉਹਨਾਂ ਬੱਚੀਆਂ ਨੂੰ ਸਨਮਾਨਿਤ ਕੀਤਾ ਤਾਂ ਕਿ ਆਉਣ ਵਾਲੇ ਸਮੇਂ ਭਵਿੱਖ ਜਿਹੜੇ ਦੂਸਰੀਆਂ ਬੱਚੀਆਂ ਨੇ ਉਹਨਾਂ ਨੂੰ ਜਾਗ ਲੱਗ ਸਕੇ। ਉਸ ਤੋਂ ਇਲਾਵਾ ਉਹ ਨਵੀਂ ਜਿਹੜੀ ਪਿਰਤ ਪਾਈ ਉਹ ਹੈਗੀ ਹੈ ਜੀ, ਕੁਝ ਪੱਤਰਕਾਰ ਸਮਾਜ ਜਿਹੜੇ ਕਿ ਇਮਾਨਦਾਰੀ ਨਾਲ ਕੰਮ ਕਰਦੇ ਨੇ, ਕੁਝ ਆਫੀਸਰ ਜਿਹੜੇ ਬੜੇ ਇਮਾਨਦਾਰ ਪੁਲਿਸ ਆਫੀਸਰ ਨੇ ਉਹ ਡਿਪਾਰਟਮੈਂਟਾਂ ਦੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਤਾਂ ਕਿ ਉਹ ਲੋਕ ਸਮਝਣ ਵੀ ਜਿਹੜੀ ਧੀਆਂ ਨੇ ਮੁੰਡਿਆਂ ਦੇ ਬਰਾਬਰ ਨੇ। ਸੋ ਲੋਹੜੀ ਦਾ ਸਾਡਾ ਮਕਸਦ ਹੀ ਇਹ ਆ ਵੀ ਅੱਜ ਨਾ ਤਾਂ ਧੀਆਂ ਤੇ ਮੁੰਡੇ ਦਾ ਕੋਈ ਫਰਕ ਨਹੀਂ ਹੈਗਾ। ਸੋ ਧੀਆਂ ਦੀ ਲੋਹੜੀ ਮਨਾਉਣ ਦਾ ਹੀ ਮਕਸਦ ਇਹ ਆ ਵੀ ਤੁਸੀਂ ਧੀਆਂ ਦੀ ਲੋਹੜੀ ਮਨਾਓ। ਮੁੰਡੇ ਦੇ ਅਕਸਰ ਮਨਾਇਆ ਕਰਦੇ ਹਾਂ ਅਸੀਂ। ਉਹ ਪਹਿਲੀ ਨਵੀਂ ਕਿਰਤ ਹੈ ਸਾਡੀ ਜੀਤ ਦਹੀਆ ਜੀ ਵੱਲੋਂ, ਸਮਾਜ ਸੇਵਕਾਂ ਵੱਲੋਂ ਕਿ ਧੀਆਂ ਦੀ ਲੋਹੜੀ ਹਰ ਸਾਲ ਅਸੀਂ ਮਨਾਉਂਦੇ ਹਾਂ ਤੇ ਮਨਾਉਣੀ ਵੀ ਚਾਹੀਦੀ ਹੈ, ਕਿਉਂਕਿ ਧੀਆਂ ਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਹੈਗਾ।
ਮਾਸਟਰ ਜੀ, ਜੇਕਰ ਗੱਲ ਕਰੀਏ, ਕੁਝ ਟਾਈਮ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਚੱਲੀ ਸੀਗੀ, ਇੱਕ ਸਮਾਜ ਸੇਵੀ ਵੱਲੋਂ ਆ ਜਿਹੜਾ ਕੁੜੀ ਨੂੰ ਬੰਧਕ ਬਣਾਇਆ ਘਰੋਂ ਛੁਡਾਇਆ ਜਾਂਦਾ ਹਨਾ, ਹਾਲੇ ਵੀ ਉਸ ਤਰ੍ਹਾਂ ਦੇ ਪਰਿਵਾਰ ਜਿਹੜੇ ਉਸ ਤਰ੍ਹਾਂ ਦੀ ਸੋਚ ਵਾਲੇ ਹੈ।
ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ ਕਿ ਸਮਾਜ 'ਚ ਹਰ ਤਰ੍ਹਾਂ ਦੇ ਲੋਕ ਰਹਿੰਦੇ ਨੇ, ਮਾੜੇ ਵੀ ਤੇ ਚੰਗੇ ਵੀ ਲੋਕ ਰਹਿੰਦੇ ਨੇ। ਤਾਂ ਉਹਨਾਂ ਦੀ ਮਾਨਸਿਕਤਾ ਹੋ ਸਕਦਾ ਵੀ ਕੋਈ ਇਹਨਾਂ ਨੂੰ ਟ੍ਰੈਜਡੀ ਹੋਈ ਹੋਈ ਜਿਹਦੇ ਕਰਕੇ ਉਹਦੀ ਮਾਨਸਿਕਤਾ ਬਣ ਗਈ ਆ। ਪਰ ਇੱਕ ਆਹ ਵੀ ਪੱਖ ਦੇਖੋ ਨਾ, ਅੱਜ ਦੇਖੋ ਵੀ ਇੱਕ ਔਰਤ ਹੋ ਕੇ ਜਿਹੜੀ ਕਿ ਤੇਜ਼ਾਬ ਪੀੜਤ ਹੈ ਕੁੜੀ, ਇਹ ਗਰੀਬ ਘਰ ਦੀ ਕੁੜੀ ਆ, ਫਰੀਡਮ ਫਾਈਟਰ ਦੀ ਜਿਹੜੀ ਵਾਰਿਸ ਹੈਗੀ ਆ, ਤੇ ਆਪ ਖੁਦ ਆਪਣੀ ਕਮਾਈ ਚੋਂ ਆਪਣਾ ਜਿਹੜਾ ਸਿਲਾਈ ਸੈਂਟਰ ਚਲਾਉਂਦੀ ਆ, ਉਹ ਜਿਹੜਾ ਕਿਰਤ ਕਮਾਈ ਕਰਕੇ ਉਹਨਾਂ ਬੱਚਿਆਂ ਨੇ ਕੋਈ ਭਿਖਾਰੀ ਨਹੀਂ ਬਣਾਉਂਦੀ, ਇਹ ਕੰਮ ਦਿੰਦੀ ਆ, ਰੋਜ਼ਗਾਰ ਦਿੰਦੀ ਆ। ਸੰਸਥਾਵਾਂ ਕੁਛ ਕੀ ਕਰਦੀਆਂ ਨੇ, ਰਾਸ਼ਨ ਦੇ ਕੇ ਜਾਂ ਹੋਰ ਦੇ ਕੇ ਵੱਡੀਆਂ ਵੱਡੀਆਂ ਫੋਟੋਆਂ ਪਾ ਦਿੰਦੀਆਂ ਨੇ, ਨਾਮ ਚਮਕਾਉਂਦੀਆਂ ਨੇ। ਪਰ ਜੀਤ ਦਹੀਆ ਦੇ ਕੋਲ ਨਵਾਂ ਪਵਿੱਤ ਪਾਈ ਹੋਇਆ ਕਿ ਉਹ ਲੋਕਾਂ ਨੂੰ, ਜਿਹੜੇ ਬੱਚਿਆਂ ਨੂੰ ਉਹਨਾਂ ਦੇ ਪੈਰਾਂ ਸਿਰ ਕਰਨ ਦੀ ਉਹ ਕੋਸ਼ਿਸ਼ ਕਰਦੀਆਂ ਨੇ। ਸੋ ਮੈਂ ਤਾਂ ਸਮਾਜ ਲਈ ਇਹ ਦੇਣਾ ਚਾਹੁੰਦਾ ਵੀ ਲੜਕੀਆਂ ਤੇ ਮੁੰਡਿਆਂ 'ਚ ਕੋਈ ਭੇਦਭਾਵ ਨਾ ਰੱਖੋ। ਲੜਕੀਆਂ ਵੀ ਅੱਜ ਕੱਲ੍ਹ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਦੀਆਂ ਨੇ, ਕੁੱਲ ਲੜਕੀਆਂ ਵੀ ਚਲਾਉਂਦੀਆਂ ਨੇ, ਲੜਕੇ ਨਹੀਂ ਇਕੱਲੇ ਚਲਾਉਂਦੇ, ਲੜਕੀਆਂ ਵੀ ਕੁੱਲ ਚਲਾਉਂਦੀਆਂ ਨੇ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਧੀਆਂ ਦੀ ਲੋਹੜੀ?
ਮਾਨਸਾ ਦੇ ਵਿੱਚ ਅੱਜ ਚੌਥੀ ਧੀਆਂ ਦੀ ਲੋਹੜੀ ਮਨਾਈ ਗਈ ਹੈਗੀ। ਸਾਨੂੰ ਇੱਥੇ ਹਰ ਸਾਲ ਆਉਣ ਦਾ ਮੌਕਾ ਮਿਲਦਾ ਜੀਤ ਦਹੀਆ ਜੀ ਵੱਲੋਂ, ਮਾਨਸਾ ਵੱਲੋਂ, ਜੋ ਕਿ ਸਮਾਜ ਸੇਵਕਾਂ ਨੇ ਨੈਸ਼ਨਲ ਅਵਾਰਡ ਵੀ ਮਿਲਿਆ ਉਹਨਾਂ ਨੂੰ, ਕਿਉਂਕਿ ਸਮਾਜ ਦੇ ਵਿੱਚ ਉਹ ਬਹੁਤ ਚੰਗੇ ਮੈਸੇਜਾਂ ਵਾਲੇ ਹੀ ਪ੍ਰੋਗਰਾਮ ਕਰਦੇ ਆ। ਜਿਸ ਤਰ੍ਹਾਂ ਉਹਨਾਂ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਸਿਲਾਈ ਸੈਂਟਰ ਚਲਾ ਕੇ ਧੀਆਂ ਨੂੰ ਨਾਲ ਰੁਜ਼ਗਾਰ ਪੈਦਾ ਕੀਤਾ ਗਾ ਤੇ ਜੋ ਕਿ ਇੱਕ ਸੰਸਥਾ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ। ਅੱਜ ਵੀ ਬਹੁਤ ਸਨਮਾਨਯੋਗ ਸ਼ਖਸੀਅਤਾਂ, ਜਿੱਦਾਂ ਕਿ ਬਹੁਤ ਸਾਡੀਆਂ ਬੱਚੀਆਂ ਨੇ ਅੱਜ ਕੱਲ੍ਹ ਖੇਡਾਂ ਵਤਨ ਪੰਜਾਬ ਦੀਆਂ ਚੱਲਦੀਆਂ, ਉਹਨਾਂ ਦੇ ਵਿੱਚੋਂ ਆਪਣੀਆਂ ਮਾਣ ਹਾਸਲ ਕੀਤਾ, ਉਹਨਾਂ ਨੂੰ ਅੱਜ ਸਨਮਾਨ ਕੀਤਾ ਗਿਆ। ਹੋਰ ਵੀ ਜੋ ਚੰਗੇ ਸਮਾਜ ਦੇ ਕੰਮ ਕਰਦੇ ਨੇ, ਉਹਨਾਂ ਲੋਕਾਂ ਦਾ ਇੱਥੇ ਅੱਜ ਵਿਸ਼ੇਸ਼ ਸਨਮਾਨ ਕੀਤਾ ਗਿਆ। ਸਾਡੇ ਵੱਲੋਂ ਜੀਤ ਦਹੀਆ ਨੂੰ ਹਮੇਸ਼ਾ ਚੜ੍ਹਦੀ ਕਲਾ ਦੀ ਸ਼ੁਭਕਾਮਨਾ।
ਕਿਸ ਤਰ੍ਹਾਂ ਕਹਿਣਾ ਚਾਹੋਗੇ ਅੱਜ ਜਿਹੜੀ ਧੀਆਂ ਦੀ ਲੋਹੜੀ ਮਨਾਈ ਗਈ ਹੈ ਮਾਨਸਾ ਦੇ ਵਿੱਚ?
ਬਹੁਤ ਵਧੀਆ ਜੀ, ਜੀਤ ਦਹੀਆ ਜੀ ਦਾ ਬਹੁਤ ਵੱਡਾ ਉਪਰਾਲਾ ਹੈਗਾ। ਐਦਾਂ ਦਾ ਉਪਰਾਲਾ ਹਰ ਇੱਕ ਧੀ ਨੂੰ ਕਰਨਾ ਚਾਹੀਦਾ ਤੇ ਕਿਉਂਕਿ ਕੁੜੀਆਂ ਅੱਗੇ ਆਉਂਦੀਆਂ ਨੇਗੀਆਂ, ਕੁੜੀਆਂ 'ਚ ਬਹੁਤ ਟੈਲੈਂਟ ਆ। ਆਪਣੇ ਪੰਜਾਬ ਵਿੱਚ ਕੁੜੀਆਂ 'ਚ ਬਹੁਤ ਜ਼ਿਆਦਾ ਟੈਲੈਂਟ ਆ, ਛੁਪਿਆ ਪਿਆ ਹੈਗਾ। ਤੇ ਜੀਤ ਦਹੀਆ ਜੀ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ, ਨਾਲੇ ਤਾਂ ਸਿਖਲਾਈ ਦੇ ਰਹੇ ਨੇ, ਨਾਲੇ ਬੱਚਿਆਂ ਨੂੰ ਰੁਜ਼ਗਾਰ ਦੇ ਰਹੇ ਨੇ। ਸਾਨੂੰ ਬਹੁਤ ਵਧੀਆ ਲੱਗਿਆ ਜੀ ਲੋਹੜੀ ਦਾ ਤਿਉਹਾਰ, ਅਸੀਂ ਬਹੁਤ ਇੰਜੋਏ ਕੀਤਾ, ਬੋਲੀਆਂ ਪਾਈਆਂ ਤੇ ਬਾਕੀ ਐਦਾਂ ਦੀ ਲੋਹੜੀਆਂ ਧੀਆਂ ਦੀ ਮਨਾਉਣੀ ਚਾਹੀਦੀਆਂ ਥਾਂ ਥਾਂ, ਪਿੰਡ ਪਿੰਡ।
ਕਿਰਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਧੀਆਂ ਦਾ ਵਿਸ਼ੇਸ਼ ਤੌਰ ਤੇ ਸਮਾਗਮ ਕੀਤਾ ਗਿਆ ਹਨਾ, ਕੀ ਕਹਿਣਾ?
ਬਹੁਤ ਵਧੀਆ ਲੱਗਾ ਜੀ ਮੈਨੂੰ ਤੇ ਮੈਂ ਬਸ ਇਹੀ ਕਹਿਣਾ ਚਾਹੂੰਗੀ ਵੀ ਕੁੜੀਆਂ ਨੂੰ ਕਿਸੇ ਨਾਲੋਂ ਘੱਟ ਨਹੀਂ ਸਮਝਣਾ ਚਾਹੀਦਾ, ਠੀਕ ਹੈ। ਉਹਨਾਂ ਨੂੰ ਮੁੰਡਿਆਂ ਦੇ ਨਾਲ ਦਾ ਬਰਾਬਰ ਉਹ ਦੇਣਾ ਚਾਹੀਦਾ ਮਾਣ ਤਾਣ ਜਿਹੜਾ ਹੁੰਦਾ ਹਨਾ ਜੀ। ਤੇ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਜੀਤ ਦਹੀਆ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਦਿਲ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਮੈਨੂੰ ਅੱਜ ਪਹਿਲੀ ਵਾਰ ਸਨਮਾਨਿਤ ਕੀਤਾ ਇੱਥੇ।
ਨੂੰ ਵਧਾਈ, ਸਾਡੀ ਭੈਣ ਜੀ ਨੂੰ ਵਧਾਈ, ਢੰਡ ਸਾਹਿਬ ਨੂੰ ਵਧਾਈ, ਸਾਰੇ ਮੇਰੇ ਸਤਿਕਾਰਯੋਗ ਸੱਜਣਾਂ ਨੂੰ ਵਧਾਈ ਦਿੰਦੇ ਆ। ਕੁੱਖ ਤੇ ਰੁੱਖ ਦੀ ਰਾਖੀ। ਜੇ ਅੱਜ ਸਾਡੇ ਪੰਜਾਬ, ਸਾਡੇ ਹਿੰਦੁਸਤਾਨ ਦੇ ਵਿੱਚ ਗੱਲ ਚੱਲੀ ਕੁੱਖ ਤੇ ਰੁੱਖ ਦੀ, ਕਿਉਂਕਿ ਆਵਾਜ਼ ਆ ਸਾਡੀਆਂ ਬੱਚੀਆਂ ਦੀ ਗਿਣਤੀ ਬੜੀ ਘਟ ਗਈ ਸੀ, ਜਿਹੜੀਆਂ ਇਹ ਅਸੀਂ ਲੋਹੜੀਆਂ ਬੇਟੀਆਂ ਤੇ ਮਨਾਉਂਦੇ ਆ, ਇਹਦੇ ਨਾਲ ਜਾਗਰੂਕਤਾ ਹੋਈ ਹੈ ਸਾਡੇ ਲੋਕਾਂ ਦੀ। ਤੇ ਮੈਂ ਅੱਜ ਇਸ ਸੁਸਾਇਟੀ ਨੂੰ ਬਹੁਤ ਵੱਡੀ ਵਧਾਈ ਦਿੰਦਾ। ਮੈਂ ਚੌਥਾ ਲੋਹੜੀ ਮੇਲਾ ਬੱਚੀਆਂ ਦਾ, ਧੀਆਂ ਦੀ ਲੋਹੜੀ, ਤੇ ਅੱਜ ਸ਼ਹਿਰ ਦੇ ਵਿੱਚ ਹੋਰ ਵੀ ਜਗ੍ਹਾ ਮਨਾਈ ਜਾ ਰਹੀ ਹੈ, ਪਰ ਇਹ ਜਿਹੜੀ ਸੁਸਾਇਟੀ ਹੈ, ਇਹ ਵਧੀਆ ਤਰੀਕੇ ਦੇ ਨਾਲ ਸਾਡੀਆਂ ਉਹਨਾਂ ਬੱਚੀਆਂ ਨੂੰ ਵਧਾਈ ਦਿੰਦੀ ਆ ਔਰ ਯਾਦ ਕਰਾਉਂਦੀ ਹੈ ਮੁੰਡੇ ਕੁੜੀ ਦੇ ਫਰਕ ਦਾ। ਤੇ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਇਸ ਸੁਸਾਇਟੀ ਨੂੰ ਵਧਾਈ ਦਿੰਦਾ ਤੇ ਆਉਣ ਵਾਲੀ ਜਨਰੇਸ਼ਨ ਸਾਡੀਆਂ ਇਹਨਾਂ ਬੱਚੀਆਂ ਤੋਂ ਬੜੀਆਂ ਉਮੀਦਾਂ ਸਾਨੂੰ ਕਿ ਮੁੰਡੇ ਤੇ ਕੁੜੀ ਦੇ ਵਿੱਚ ਫਰਕ ਵਾਲਾ ਕੰਮ ਤਾਂ ਨਿਬੜ ਗਿਆ, ਕਿਉਂਕਿ ਜਦੋਂ ਕੁੜੀਆਂ ਦੀ ਲੋਹੜੀ ਸਾਡੀਆਂ ਸੁਸਾਇਟੀਆਂ, ਸਾਡੇ ਆਗੂ ਸਾਹਿਬਾਨ ਮਨਾਉਣ ਲੱਗੇ ਤੇ ਬਹੁਤ ਵੱਡੀ ਗੱਲ ਆ ਸਾਡੀ ਇਸ ਬੇਟੀ ਦੀ। ਸਾਡੀ ਇਸ ਬੇਟੀ ਨੂੰ ਅਸੀਂ ਜਿਹੜੀ ਔਰਤ ਹੈ ਉਹਨੂੰ ਬੱਚੀ ਦੇ ਰੂਪ 'ਚ ਵੀ ਦੇਖਦੇ ਹਾਂ, ਉਹਨੂੰ ਭੈਣ ਦੇ ਰੂਪ 'ਚ ਵੀ ਅਸੀਂ ਆਉਂਦੀ ਹੈ, ਉਹ ਵਾਈਫ ਦੇ ਰੂਪ 'ਚ ਵੀ ਆਉਂਦੀ ਹੈ, ਉਹ ਮਾਤਾ ਦੇ ਰੂਪ 'ਚ ਵੀ ਆਉਂਦੀ ਹੈ। ਬਹੁਤ ਵੱਡੀ ਸਹਿਣ ਸ਼ਕਤੀ ਔਰਤ ਜਾਤੀ ਨੂੰ ਬਖਸ਼ੀ ਹੈ ਤੇ ਅੱਜ ਮੈਂ ਸਾਰਿਆਂ ਨੂੰ।